ਧਰਤੀ ਕੰਬੀ ਹੈ ਤੇ ਇਹ ਜਿਹੜੀ ਦੀਵਾਰ ਹੈ ਇੱਕ ਵਾਰ ਡਿੱਗ ਪਈ ਹੈ। ਸਾਹਿਬਜ਼ਾਦੇ ਵਿੱਚ ਸਹਿਕ ਰਹੇ ਨੇ। ਸਹਿਕਦੇ ਸਹਿਕਦੇ ਸਾਹਿਬਜ਼ਾਦਿਆਂ ਨੂੰ ਇੱਕ ਵਾਰ ਫਿਰ ਪੁੱਛਿਆ ਗਿਆ, ਦੀਨੇ ਇਸਲਾਮ ਕਬੂਲ ਕਰ ਲਵੋ, ਤੁਹਾਡੀ ਜਾਨ ਬਖਸ਼ੀ ਜਾ ਸਕਦੀ ਹੈ। ਤੇ ਸਾਹਿਬਜ਼ਾਦਿਆਂ ਨੇ ਸਹਿਕਦਿਆਂ ਸਹਿਕਦਿਆਂ ਨੇ ਨਾਂਹ ਦੇ ਵਿੱਚ ਸਿਰ ਲਾ ਦਿੱਤਾ ਹੈ। ਤੇ ਫਿਰ ਇੱਥੇ ਹੁਕਮ ਜਾਰੀ ਕੀਤਾ ਗਿਆ ਕਿ ਜ਼ਿਬਾ ਕਰਕੇ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਜਾਵੇ। ਤੇ ਸੰਗਤ ਜੀ, ਸਾਹਿਬਜ਼ਾਦਿਆਂ ਦੀਆਂ ਛਾਤੀਆਂ ਦੇ ਉੱਤੇ ਪੈਰ ਰੱਖ ਕੇ ਉਹਨਾਂ ਦੀਆਂ ਸਾਹ ਰਗਾਂ ਕੱਟ ਕੇ ਜਿਵੇਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਉਸ ਵੇਲੇ ਦੀ ਵਾਰਤਾ ਕਵੀਸ਼ਰ ਜੱਥਾ ਆਪ ਸਭ ਸੰਗਤਾਂ ਦੇ ਸਾਹਮਣੇ ਇਉਂ ਰੱਖ ਰਿਹਾ।
ਜ਼ੋਰ ਬਥੇਰਾ ਲਾ ਰਹੇ ਪਰ ਮੂਲ ਨਾ ਮੰਨੇ, ਭੂਵੇ ਹੋ ਗਏ ਮੌਲਵੀ ਸਨ ਸ਼ਰ੍ਹਾ ਚ ਅੰਨੇ, ਭੂਵੇ ਹੋ ਗਏ ਮੌਲਵੀ ਸਨ ਸ਼ਰ੍ਹਾ ਚ ਅੰਨੇ।
ਹੱਥ ਕਟਾਰ ਜਲਾਦ ਦੇ ਸੀ ਸਨਮੁਖ ਦੀਦੀ, ਕਲਗੀਧਰ ਦੇ ਲਾਡਲੇ ਪਾ ਗਏ ਸ਼ਹੀਦੀ, ਕਲਗੀਧਰ ਦੇ ਲਾਡਲੇ ਪਾ ਗਏ ਸ਼ਹੀਦੀ।
ਮਗਜ ਮਾਰ ਕੇ ਮੌਲਵੀ ਆਏ ਰੋਹ ਵਿੱਚ ਚੋਣੇ, ਕਰ ਦਿੱਤੇ ਜਲਾਦ ਨੇ ਸਿਰ ਧੜਾਂ ਤੋਂ ਲਾਹੁਣੇ, ਕਰ ਦਿੱਤੇ ਜਲਾਦ ਨੇ ਸਿਰ ਧੜਾਂ ਤੋਂ ਲਾਹੁਣੇ।
ਸਿੱਖੀ ਸਿਦਕ ਦੀ ਸਨਦ ਤੇ ਲਾ ਟਿਕਟ ਰਸੀਦੀ, ਕਲਗੀਧਰ ਦੇ ਲਾਡਲੇ ਪਾ ਗਏ ਸ਼ਹੀਦੀ, ਕਲਗੀਧਰ ਦੇ ਲਾਡਲੇ ਪਾ ਗਏ ਸ਼ਹੀਦੀ।
ਸੂਰਜ ਦੇ ਵੀ ਸਿੰਮਿਆ ਸੂਰਜ ਦੇ ਵੀ ਸਿੰਮਿਆ ਅੱਖੀਆਂ ਚੋਂ ਨੇਤਰ, ਪਾਣੀ ਬਣ ਕੇ ਢਲ ਤੁਰੇ ਸਨ ਢਲ ਕੇ ਪੱਥਰ, ਪਾਣੀ ਬਣ ਕੇ ਢਲ ਤੁਰੇ ਸਨ ਢਲ ਕੇ ਪੱਥਰ।
ਉਹ ਜਾਣਿਆ ਹੱਸ ਕੇ ਜਦ ਮੌਤ ਖਰੀਦੀ, ਕਲਗੀਧਰ ਦੇ ਲਾਡਲੇ ਪਾ ਗਏ ਸ਼ਹੀਦੀ, ਕਲਗੀਧਰ ਦੇ ਲਾਡਲੇ ਪਾ ਗਏ ਸ਼ਹੀਦੀ।
ਜ਼ੁਲਮ ਹਨੇਰੀ ਝਾੜ ਤੇ ਟਹਿਣੀਓਂ ਫੁੱਲ ਕੱਚੇ, ਸੂਲੀ ਉੱਤੇ ਕੁੱਦ ਗਏ ਨੇਜਿਆਂ ਤੇ ਨੱਚੇ, ਸੂਲੀ ਉੱਤੇ ਕੁੱਦ ਗਏ ਨੇਜਿਆਂ ਤੇ ਨੱਚੇ।
ਵੱਲੋਂ ਮੁਖ ਮੋੜ ਕੇ ਨਾ ਹੋਏ ਗੀਦੀ, ਕਲਗੀਧਰ ਦੇ ਲਾਡਲੇ ਪਾ ਗਏ ਸ਼ਹੀਦੀ, ਕਲਗੀਧਰ ਦੇ ਲਾਡਲੇ ਪਾ ਗਏ ਸ਼ਹੀਦੀ।
ਸੁਰਗਾਂ ਵਿੱਚ ਹੜਤਾਲ ਦੀ ਫਿਰ ਗਈ ਮੁਨਾਦੀ, ਮਹਿਲਾਂ ਦੇ ਵਿੱਚ ਬੇਗਮਾਂ ਰੋਟੀ ਨਾ ਖਾਧੀ, ਮਹਿਲਾਂ ਦੇ ਵਿੱਚ ਬੇਗਮਾਂ ਰੋਟੀ ਨਾ ਖਾਧੀ।
ਕਹਿੰਦੇ ਹਸਨ ਹੁਸੈਨ ਨੂੰ ਗਏ ਮਾਰ ਯਜ਼ੀਦੀ, ਕਲਗੀਧਰ ਦੇ ਲਾਡਲੇ ਪਾ ਗਏ ਸ਼ਹੀਦੀ, ਕਲਗੀਧਰ ਦੇ ਲਾਡਲੇ ਪਾ ਗਏ ਸ਼ਹੀਦੀ।
ਧਰਤੀਆਂ ਸੱਤੇ ਡੋਲੀਆਂ, ਧਰਤੀਆਂ ਸੱਤੇ ਡੋਲੀਆਂ, ਕੰਬ ਗਿਆ ਸੀ ਅੰਬਰ। ਔਰੰਗੇ ਦੀ ਕਰਤੂਤ ਤੋਂ ਰੋ ਪਿਆ ਪੈਗੰਬਰ, ਔਰੰਗੇ ਦੀ ਕਰਤੂਤ ਤੋਂ ਰੋ ਪਿਆ ਪੈਗੰਬਰ।
ਸਵਰਗਪੁਰੀ ਦੀ ਸੜਕ ਸੀ ਉਹ ਪੈ ਗਏ ਸਿੱਧੀ, ਕਲਗੀਧਰ ਦੇ ਲਾਡਲੇ ਪਾ ਗਏ ਸ਼ਹੀਦੀ, ਕਲਗੀਧਰ ਦੇ ਲਾਡਲੇ ਪਾ ਗਏ ਸ਼ਹੀਦੀ।
ਸੀ ਟੋਡਰਮਲ ਖੱਤਰੀ ਦੇ ਮੂਹਰੇ ਵਰਤੀ, ਕਰ ਦਿੱਤੇ ਸਸਕਾਰ ਉਸ ਮੁੱਲ ਲੈ ਕੇ ਧਰਤੀ, ਕਰ ਦਿੱਤੇ ਸਸਕਾਰ ਉਸ ਮੁੱਲ ਲੈ ਕੇ ਧਰਤੀ।
ਸਰਹੰਦ ਦੇ ਉਸ ਸੇਠ ਨੇ ਤੋਂ ਸਿੱਟੀ ਪਲੀਤੀ, ਕਲਗੀਧਰ ਦੇ ਲਾਡਲੇ ਪਾ ਗਏ ਸ਼ਹੀਦੀ, ਕਲਗੀਧਰ ਦੇ ਲਾਡਲੇ ਪਾ ਗਏ ਸ਼ਹੀਦੀ।
ਕਰ ਕਰਨੈਲ ਕਵੀਸ਼ਰਾ ਸਿਰ ਸਿਦਕੋਂ ਸਸਤੇ, ਪੈ ਕੇ ਅਰਜਨ ਗੁਰੂ ਦੇ ਚੰਦ ਤੁਰ ਗਏ ਰਸਤੇ, ਪੈ ਕੇ ਅਰਜਨ ਗੁਰੂ ਦੇ ਚੰਦ ਤੁਰ ਗਏ ਰਸਤੇ।
ਪੂਰੀ ਨੌਵੇਂ ਗੁਰਾਂ ਦੀ ਕਰ ਗਏ ਮੁਰੀਦੀ, ਕਲਗੀਧਰ ਦੇ ਲਾਡਲੇ ਪਾ ਗਏ ਸ਼ਹੀਦੀ,
ਕਲਗੀਧਰ ਦੇ ਲਾਡਲੇ
ਪਾ ਗਏ ਸ਼ਹੀਦੀ।